ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਸੱਤੋਵਾਲ ਜੀ।
ਸੱਤੋ ਵਾਲਾ।
ਹਾਂਜੀ।
ਇਹ ਕਿੱਥੇ ਕੁ ਪੈ ਜਾਂਦਾ?
ਹਾਂ, ਲੁਧਿਆਣਾ ਬੱਸ ਰਾਹੋਂ ਰੋਡ।
ਰਾਹੋਂ ਰੋਡ ਤੇ। ਤੇ ਤੁਹਾਨੂੰ ਇਹ ਤੁਸੀਂ ਕਦੋਂ ਅਪਲਾਈ ਕੀਤੀ ਸੀਗੀ?
ਇਹ ਕੈਂਪ ਲੱਗਿਆ ਸੀ ਇੱਕੀ ਤਰੀਕ ਨੂੰ।
ਅੱਛਾ, ਤੁਸੀਂ ਉਹ ਕੰਮਕਾਰ ਕੁਛ ਕਰਦੇ ਹੋ ਜਾਂ ਕੀ ਕਰਦੇ ਹੋ?
ਨਹੀਂ, ਸਿਲਾਈ ਸਿੱਖਦਾ ਜੀ।
ਸਿਲਾਈ ਸਿੱਖਦੇ ਹੋ। ਤੇ ਕੀ ਇਹੋ ਜਿਹੇ ਉਪਰਾਲੇ ਬਾਰੇ ਕੀ ਕਹਿਣਾ ਤੁਸੀਂ? ਬਾਈ ਜੀ, ਤੁਹਾਡੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਤੁਹਾਡੇ ਫੰਗ ਕੱਟੇ ਹੋਏ ਨੇ, ਘਰੇ ਬੈਠੇ ਹੋ, ਕਿਸੇ ਦਾ ਸਹਾਰਾ ਭਾਲਦੇ ਹੋ। ਅੱਜ ਤੁਹਾਨੂੰ ਆਪ ਦਾ ਸਹਾਰਾ ਮਿਲ ਗਿਆ, ਤੁਸੀਂ ਕਿਸੇ ਨੂੰ ਹੋਰ ਸਹਾਰਾ ਦੇ ਸਕਦੇ ਹੋ ਨਾ, ਕਿਉਂਕਿ ਤੁਸੀਂ ਆਪਦਾ ਕੰਮਕਾਰ ਕਰ ਸਕਦੇ ਹੋ, ਠੀਕ ਹੈ ਨਾ? ਕਿਉਂਕਿ ਦੇਖੋ, ਸਿਲਾਈ ਦਾ ਕੰਮ ਕਰੋ ਤੁਸੀਂ, ਕਿਤੇ ਕੋਈ ਸਮਾਨ ਲੈਣਾ ਜਾਂ ਕੁਛ ਹੋਰ ਲੈਣਾ, ਤੁਸੀਂ ਕਰ ਸਕਦੇ ਹੋ ਨਾ।
ਹਾਂਜੀ।
ਇਹ ਸਰਕਾਰ ਦਾ ਉਪਰਾਲਾ ਵਧੀਆ, ਧੰਨਵਾਦ ਕਰਦੇ ਸਰਕਾਰ ਦਾ।
ਹਾਂਜੀ। ਹਾਂਜੀ, ਧੰਨਵਾਦ।
ਧੰਨਵਾਦ ਬਾਈ ਦਾ।
ਮਾਂਗਟ ਪਿੰਡ ਆ ਜੀ, ਰਾਹੋਂ।
ਰਾਹੋਂ ਰੋਡ ਤੇ ਮਾਂਗਟ ਪਿੰਡ ਆ।
ਜੀ।
ਅੱਜ ਤੁਹਾਨੂੰ ਗੱਡੀ ਮਿਲੀ ਆ, ਇਹ ਇਹਨੂੰ ਥਾਰ ਕਹਿ ਲਓ, ਇਹਨੂੰ ਤੁਸੀਂ ਸਾਈਕਲ ਹੀ ਕਹਿ ਲਓ ਜਾਂ ਈ ਰਿਕਸ਼ਾ ਕਹਿ ਲਓ, ਕੀ ਮਹਿਸੂਸ ਹੁੰਦੀ ਆ ਤੁਹਾਨੂੰ?
ਹਾਂਜੀ ਸਰ, ਬਹੁਤ ਵਧੀਆ ਜੀ, ਬਹੁਤ ਧੰਨਵਾਦ ਜੀ। ਸਾਡਾ ਆਉਣਾ ਜਾਣਾ ਸੌਖਾ ਹੋ ਗਿਆ ਕੰਮ।
ਕਿਹੜਾ ਪਿੰਡ ਦਾ ਵੀਰ ਦਾ?
ਹਾਂਜੀ।
ਕਿਹੜਾ ਪਿੰਡ ਆ ਵੀਰ ਦਾ?
ਮੇਰਾ ਮਾਂਗਟ ਪਿੰਡ ਆ ਜੀ, ਰਾਹੋਂ ਰੋਡ ਤੇ।
ਮਾਂਗਟ ਪਿੰਡ ਆ, ਰਾਹੋਂ ਰੋਡ ਤੇ।
ਜੀ ਸਰ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਿਲਾਈ ਦਾ ਕੰਮ ਕਰਦਾ।
ਸਿਲਾਈ ਦਾ ਕੰਮ ਕਰਦੇ ਹੋ, ਬਹੁਤ ਵਧੀਆ ਗੱਲ, ਬੈਠ ਕੇ ਕਰਦੇ ਹੋ।
ਜੀ ਸਰ।
ਆਉਣ ਜਾਣ ਲਈ ਪਹਿਲਾਂ ਸਾਧਨ ਹੈਗਾ ਦੀ ਕੋਈ?
ਪਹਿਲਾਂ ਸਰ ਸਾਧਨ ਹੈ ਵੀ ਨਾ ਨਾ ਹੋਏ ਦਾ ਨਾ ਦੇ ਸੀਗਾ ਜੀ।
ਨਾ ਹੋਇਆ ਬਰਾਬਰ, ਸਾਈਕਲ ਹੀ ਦੀ ਹੈ ਨਾ, ਉਹਦੇ ਨਾਲ ਜ਼ੋਰ ਵੀ ਲੱਗਦਾ ਸੀਗਾ।
ਹਾਂਜੀ, ਹੁਣ ਹੁਣ ਜੀ ਸਰ ਬਹੁਤ ਸੌਖਾ ਹੋ ਗਿਆ ਆਪਣਾ।
ਤੇ ਪਰਿਵਾਰ 'ਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ 'ਚ ਮੇਰਾ ਫਾਦਰ ਸਾਹਿਬ ਨੇ, ਮੇਰੇ ਬ੍ਰਦਰ ਸਾਹਿਬ ਨੇ ਤਿੰਨ, ਤੇ ਆਪਾਂ ਸਿੰਗਲ ਹੀ ਹਾਂ ਜੀ।
ਓਕੇ। ਤੇ ਕੋਈ ਹੋਰ ਤੁਹਾਨੂੰ ਕੋਈ ਪੈਨਸ਼ਨ ਲੱਗੀ ਹੋਈ ਆ?
ਪੈਨਸ਼ਨ ਹਾਂਜੀ ਪੰਦਰਾਂ ਸੌ ਰੁਪਏ ਲੱਗੀ।
ਪੰਦਰਾਂ ਸੌ ਰੁਪਈਆ ਲੱਗੀ ਹੋਈ।
ਜੀ ਸਰ।
ਸਰਕਾਰ ਤੋਂ ਕੋਈ ਹੋਰ ਮੰਗ ਰੱਖਦੇ ਹੋ?
ਵੱਧ ਤੋਂ ਵੱਧ ਸੇਵਾ ਹੋਣੀ ਚਾਹੀਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਇੰਨਾ ਕੁਛ ਕਰ ਰਹੇ ਹੋ।
ਤੁਹਾਡੀਆਂ ਪਹਿਲਾਂ ਤੋਂ ਪੋਲੀਓ ਜਾਂ ਕਿੱਦਾਂ ਕੀ ਹੋਇਆ?
ਇਹ ਪਹਿਲਾਂ ਤੋਂ ਹੀ ਹੈ ਸਰ ਮੈਨੂੰ।
ਪਰਸ ਪੋਲੀਓ ਵਾਲਾ ਹਨਾ।
ਜੀ ਸਰ।
ਕਿੰਨੀ ਉਮਰ ਆਪ ਜੀ ਦੀ?
ਮੇਰੀ ਉਮਰ ਹੋਣੀ ਹੈ ਜੀ ਪੈਂਤੀ ਛੱਤੀ ਸਾਲ।
ਪੈਂਤੀ ਛੱਤੀ ਸਾਲ।
ਜੀ ਸਰ।
ਤੇ ਅੱਜ ਤੁਹਾਨੂੰ ਰਕਸ਼ਾ ਮਿਲਿਆ ਇੱਥੋਂ, ਈ ਰਿਕਸ਼ਾ ਮਿਲਿਆ, ਤੁਸੀਂ ਕਦੋਂ ਅਪਲਾਈ ਕੀਤਾ ਸੀਗਾ ਇਹ?
ਇਹ ਜੀ ਇੱਕੀ ਤਰੀਕ ਨੂੰ ਅਪਲਾਈ ਕੀਤਾ ਜੀ ਪਹਿਲਾਂ। ਇਹ ਸਾਨੂੰ ਮਿਲ ਗਿਆ ਤਕਰੀਬਨ ਨੌ ਦਿਨ, ਇਹ ਪੰਜ ਪੰਜ ਤਰੀਕ ਨੂੰ, ਚੌਦਾਂ ਪੰਦਰਾਂ ਦਿਨਾਂ 'ਚ ਮਿਲ।
ਚੌਦਾਂ ਪੰਦਰਾਂ ਦਿਨ ਚ ਮਿਲ ਗਿਆ। ਵਧੀਆ ਉਪਰਾਲਾ, ਇਹ ਜਿਹਾ ਹੋਣਾ ਚਾਹੀਦਾ।
ਬਹੁਤ ਸਰ, ਬਹੁਤ ਧੰਨਵਾਦ। ਹਾਂਜੀ ਹਾਂਜੀ।
ਜਿਵੇਂ ਕੋਈ ਭੈਣ ਕੋ ਕਿਸੇ ਕੋ ਵਿਸਾਖੀ ਨਹੀਂ ਜਾਂ ਕਿਸੇ ਕੋ ਹੋਰ ਨਹੀਂ, ਤੁਸੀਂ ਉਹਨਾਂ ਨੂੰ ਕਹੋਗੇ ਵੀ ਤੁਸੀਂ ਅਪਲਾਈ ਕਰੋ, ਉੱਥੇ ਤੁਹਾਨੂੰ ਮਿਲੂਗੀ।
ਬਿਲਕੁਲ ਬਿਲਕੁਲ ਸਰ, ਹਾਂਜੀ ਹਾਂਜੀ, ਹਰੇਕ ਦੀ ਮਦਦ ਹੋਣੀ ਬਹੁਤ ਚਾਹੀਦੀ।
ਜੇ ਹਾਂ, ਤੁਹਾਨੂੰ ਕੀ ਕੀ ਮਿਲਿਆ ਇਹਦੇ ਵਿੱਚ, ਕੀ ਕੀ ਮਿਲਿਆ?
ਮੈਨੂੰ ਸਰ ਮੈਂ ਦੋ ਡੱਬੇ ਮਿਲੇ, ਇਹਦੇ ਵਿੱਚ ਹੈਲਮਟ ਆ।
ਇੱਕ ਹੈਲਮਟ ਆ।
ਖੋਲਿਓ ਬਾਈ ਜੀ, ਸਾਨੂੰ ਪਤਾ ਲੱਗਿਆ ਨਾ ਤੁਹਾਨੂੰ ਸਮਾਨ ਪੂਰਾ ਮਿਲਿਆ ਜਾਂ ਨਹੀਂ।
ਦਿਖਾਈ। ਹਾਂਜੀ ਹਾਂਜੀ, ਪੂਰਾ ਸਮਾਨ ਮਿਲਿਆ।
ਹਾਂ, ਅੱਛਾ ਅੱਛਾ, ਇੱਕ ਹੈਲਮਟ ਮਿਲਿਆ, ਇੱਕ ਬੈਟਰੀ ਚਾਰਜ।
ਆ ਸਰਦਾਰ ਜੀ, ਹੈਲਮਟ ਮਿਲਿਆ ਸਾਨੂੰ ਜੀ, ਇੱਕ ਬੈਟਰੀ ਚਾਰਜ ਮਿਲਿਆ ਜੀ। ਹਾਂਜੀ
ਤੁਸੀਂ ਇਹਦੇ ਬ੍ਰਦਰ ਹੋ
ਜੀ, ਹਾਂਜੀ ਹਾਂਜੀ ਇਹ ਮੇਰਾ ਛੋਟਾ ਭਾਈ ਹੈ ਜੀ।
ਤੇ ਛੋਟਾ ਭਾਈ ਹੈ ਤੁਹਾਡਾ। ਤੁਸੀਂ ਕੀ ਕਰਦੇ ਹੋ?
ਮੈਂ ਸਰ ਫੈਕਟਰੀ ਵਿੱਚ ਲੱਗਿਆ ਹੋਇਆ ਜੀ।
ਤੇ ਅੱਜ ਇਹ ਕਿਉਂਕਿ ਬੋਝ ਲੱਗਦਾ ਸੀ ਨਾ ਜਦੋਂ ਕਿਸੇ ਨੂੰ ਲਿਜਾਣਾ, ਕਿਸੇ ਤੇ ਵੀ ਬੰਦਾ ਕੋਈ ਬੋਝ ਬਣ ਜਾਂਦਾ। ਹੁਣ ਅੱਜ ਇਹਨੂੰ ਆਪਦੇ ਪੈਰ ਮਿਲ ਗਏ, ਫਰ ਮਿਲ ਗਏ, ਆਪਦੀ ਗੱਡੀ ਮਿਲ ਗਈ, ਵਧੀਆ ਉਪਰਾਲਾ।
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਇਹੀ ਗੱਲ ਕਹੂੰਗਾ ਵੀ ਕਿਸੇ ਦਾ ਭੈਣ ਭਾਈ ਹੈਂਡੀਕੈਪ ਨਾ ਹੋਵੇ।
ਬਿਲਕੁਲ।
ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦਾ।
ਤੇ ਇਸ ਉਪਰਾਲੇ ਬਾਰੇ ਕੀ ਕਹਿਣਾ?
ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, ਜੋ ਅੱਜ ਦੀ ਸਰਕਾਰ ਨੇ ਸਾਡੇ ਭਰਾਵਾਂ ਬਾਰੇ, ਜੋ ਹੈਂਡੀਕੈਪ ਵੀਰ ਨੇ, ਭੈਣਾਂ ਨੇ ਬਾਰੇ ਸੋਚਿਆ, ਸਰਕਾਰ ਦਾ ਮੈਂ ਰਿਣੀ ਆ, ਧੰਨਵਾਦ ਬਹੁਤ ਹੀ ਜ਼ਿਆਦਾ ਕਰਦਾ।
ਹਾਂ ਹਾਂ, ਧੰਨਵਾਦ ਵੀਰ ਜੀ ਤੁਹਾਡਾ।
ਠੀਕ ਹੈ ਜੀ, ਵਾਹਿਗੁਰੂ ਪਰਮਾਤਮਾ ਕਿਸੇ ਭੈਣ ਭਾਈ ਐਵੇਂ ਨਾ ਕਰੇ।
ਤੁਸੀਂ ਹੋਰ ਵੀ ਹੋਰ ਵੀ ਹੋਰ ਵੀ ਜੇ ਕੋਈ ਬੰਦਾ ਮਤਲਬ ਤੁਹਾਨੂੰ ਅਪੰਗ ਮਿਲਦਾ, ਕਿਸੇ ਨੂੰ ਹੈਂਡੀਕੈਪਟ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਤੁਸੀਂ ਉਹਨਾਂ ਨੂੰ ਦੱਸਿਓ ਇਸ ਬਾਰੇ, ਹਨਾ?
ਦੇਖੋ ਜੀ, ਮੈਂ ਤਾਂ ਹਰ ਘਰ ਵਿੱਚ ਇਹੀ ਗੱਲ ਕਹੂੰਗਾ ਵੀ ਮੇਰਾ ਵੀਰ ਕੋਈ ਇਹੋ ਜਿਹਾ ਨਾ ਹੋਵੇ, ਜੇ ਕੋਈ ਹੋਇਆ ਭੈਣ ਭਾਈ ਵੀ ਉਹ ਫਲਾਣੀ ਜਗ੍ਹਾ 'ਤੇ ਜਾਓ, ਜਾ ਕੇ ਆਪਣੀ ਐਪਲੀਕੇਸ਼ਨ ਲਿਖਾਓ ਵੀ ਟਰਾਈਸਾਈਕਲ ਲਓ, ਵੀ ਕਿਸੇ ਦੇ ਬੋਝ ਨਾ ਬਣੋ, ਕਿਸੇ ਦੀ ਮਿਹਨਤ ਨਾ ਕਰੋ।
ਚਲੋ ਠੀਕ ਆ ਵੀਰ ਜੀ, ਠੀਕ ਆ, ਤੁਸੀਂ ਖੁਸ਼ ਹੋ ਕੇ ਜਾਓ, ਹਨਾ?
ਜੀ ਸਰ।
ਠੀਕ ਆ, ਓਕੇ।
ਮਾਜਰੇ ਜੀ।
ਬਹੁ ਮਾਜਰਾ। ਤੇ ਅੱਜ ਤੁਸੀਂ ਇੱਥੇ ਸਾਈਕਲ ਹੀ ਲੈਣ ਆਏ ਹੋ, ਹਨਾ? ਲੱਤ ਵੀ ਹੈ ਨਹੀਂ, ਹਨਾ? ਦੇਖੋ ਬਾਈ ਜੀ, ਇਹਨਾਂ ਦੀ ਲੱਤ ਵੀ ਹੈ ਨਹੀਂ ਤੇ ਲੱਤ ਦਾ ਤੁਹਾਡਾ ਨਾਪ ਲੈ ਲਿਆ ਨਾ, ਤੇ ਉਹਨੂੰ ਤਾਂ ਪ੍ਰੋਸੀਜਰ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਲੱਗਣਾ ਹੁੰਦਾ ਨਾ, ਲੱਗੂਗੀ ਲੱਤ ਤੁਹਾਡੀ। ਤੇ ਤੁਸੀਂ ਅੱਜ ਕਾਹ ਚ ਆਏ ਹੋ ਇੱਥੇ?
ਅਸੀਂ ਗੱਡੀ 'ਚ ਆਏ ਜੀ।
ਗੱਡੀ 'ਚ ਆਏ ਹੋ। ਕੱਲ ਆਪਾਂ ਖੰਨੇ ਵੀ ਕੈਂਪ ਲੱਗਿਆ ਸੀ, ਖੰਨੇ ਵੀ ਗਏ ਸੀ ਤੁਸੀਂ ਕੱਲ?
ਨਹੀਂ ਜੀ, ਇੱਥੇ ਦਾ
ਨਹੀਂ ਨਹੀਂ, ਇਹਨਾਂ ਨੇ ਉਰੇ ਰਜਿਸਟ੍ਰੇਸ਼ਨ ਕਰਾਈ ਸੀ।
ਅੱਛਾ, ਤੁਸੀਂ ਰਜਿਸਟ੍ਰੇਸ਼ਨ ਉਰੇ ਕਰਵਾਈ ਸੀਗੀ।
ਹਾਂ, ਇੱਕੀ ਤਰੀਕ ਵਾਲੇ ਕੈਂਪ 'ਚ।
ਕੀ ਕਹਿਣਾ ਇਸ ਉਪਰਾਲੇ ਬਾਰੇ?
ਮੈਂ ਕਹਿਣਾ ਕਿ ਜੀ ਵਧੀਆ, ਬਹੁਤ ਮਿਹਰਬਾਨੀ।
ਨਹੀਂ ਕਹਿਣਾ ਨਹੀਂ ਜੀ, ਆਪਾਂ ਦੇਖੋ ਫਰਕ ਉਤਰੇ ਹੋਏ ਨੇ, ਆਪਾਂ ਘਰੇ ਬੈਠੇ ਹਾਂ ਜੀ। ਇਹੋ ਜਿਹੇ ਉਪਰਾਲਿਆਂ ਬਾਰੇ ਲੋਕਾਂ ਨੂੰ ਮੈਸੇਜ ਜਾਊਗਾ, ਲੋਕਾਂ ਨੂੰ ਅਵੇਅਰਨੈਸ ਹੋਊਗਾ, ਪਤਾ ਲੱਗੂਗਾ, ਤਦ ਹੀ ਆਪਾਂ ਨੂੰ ਪਤਾ ਲੱਗੂਗਾ ਨਾ।
ਜਗਜੀਤ, ਓ ਜਗਜੀਤ, ਉਰੇ ਆਓ ਯਾਰ ਇੱਕ ਮਿੰਟ।
ਦੇਖੋ ਅੱਜ ਜੇ ਟਰਾਈਸਾਈਕਲ ਲੈਣ ਜਾਂਦੇ ਕਿਤੋਂ ਹੋਰ ਲੈਂਦੇ, ਆਪਾਂ ਨੂੰ ਪਤਾ ਹੀ ਨਹੀਂ ਉਪਰਾਲੇ ਬਾਰੇ। ਗੌਰਮੈਂਟਾਂ ਵੱਲੋਂ ਤੁਹਾਨੂੰ ਜਿਹੜੀਆਂ ਸਹੂਲਤਾਂ ਪਈਆਂ ਨੇ, ਜ਼ਿਆਦਾ ਜੇ ਆਪਾਂ ਨੂੰ ਦੱਸਾਂਗੇ ਨਾ ਲੋਕਾਂ ਨੂੰ ਜਾ ਕੇ, ਅਵੇਅਰਨੈਸ ਹੋਊਗਾ,
ਕੁਲਦੀਪ, ਆਓ ਯਾਰ ਇੱਕ ਮਿੰਟ, ਆ ਜਾਓ।
ਹਾਂ, ਤਾਂ ਹੀ ਗਾਹਾਂ ਪਤਾ ਲੱਗੂ।
ਕਿਸੇ ਨੂੰ ਪਤਾ ਹੋਊਗਾ ਤਾਂ ਹੀ ਗਾਹਾਂ ਪਤਾ ਲੱਗੂ ਨਾ। ਮੇਰਾ ਕਹਿਣ ਦਾ ਮੈਸੇਜ ਇਹੀ ਆ।
ਠੀਕ ਹੈ ਸਰ।
ਬਾਈ ਗੁਰਜੰਟ ਸਿੰਘ ਜੀ, ਅੱਜ ਤੁਸੀਂ ਇਹ ਬਾਈ ਜੀ ਪਹਿਲਾਂ ਕੱਲ ਤੁਹਾਡਾ ਖੰਨੇ ਵੀ ਕੈਂਪ ਲੱਗਿਆ ਹੈ ਨਾ?
ਇਹ ਹਾਂਜੀ, ਇਹ ਬਾਈ ਜੀ, ਹਾਂਜੀ, ਜਿਹੜਾ ਤਾਂ ਖੰਨੇ ਵੀਹ ਤਰੀਕ ਦਾ ਕੈਂਪ ਲੱਗਿਆ ਸੀਗਾ, ਉਹ ਤਾਂ ਆਪਾਂ ਜੀ ਖੰਨੇ ਕੱਲ ਚਾਰ ਤਰੀਕ ਨੂੰ ਸਮਾਨ ਵੰਡ ਦਿੱਤਾ ਹੈਗਾ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਤੇ ਜਿਹੜੇ ਉਹ ਵੀਹ ਤਰੀਕ ਤੇ ਰਹਿ ਗਏ ਸੀਗੇ ਬੰਦੇ, ਉਹਨਾਂ ਨੂੰ ਇੱਕੀ ਤੇ ਬਾਈ ਤਰੀਕ ਵਾਲੇ ਕੈਂਪ ਦੇ ਅਸੀਂ ਉਰੇ ਭੇਜਤਾ ਸੀਗਾ।
ਠੀਕ ਆ, ਠੀਕ ਆ ਜੀ,
ਤੇ ਅੱਜ ਇਹਨਾਂ ਨੂੰ ਪੰਜ ਤਰੀਕ ਨੂੰ ਉਰੇ ਅਸੀਂ ਸਮਾਨ ਪ੍ਰੋਵਾਈਡ ਕਰਵਾ ਰਹੇ ਹਾਂ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕਿੰਨੇ ਬੰਦਿਆਂ ਨੂੰ ਮਤਲਬ ਦਿੱਤਾ ਗਿਆ ਉਹ ਸਮਾਨ?
ਅੱਜ ਉਰੇ ਜੀ ਅਠਾਹਠ ਬੰਦਿਆਂ ਨੂੰ ਅਲੱਗ-ਅਲੱਗ ਸਮਾਨ ਦਿੱਤਾ ਗਿਆ ਹੈਗਾ, ਜਿਹੋ ਜਿਹੀ ਰਿਕੁਆਇਰਮੈਂਟ ਸੀਗੀ।
ਠੀਕ ਆ, ਠੀਕ ਆ।
ਹਾਂਜੀ,
ਤੇ ਤੁਹਾਡਾ ਸ਼ੁਭ ਨਾਮ ਭਾਜੀ?
ਮੇਰਾ ਜਗਜੀਤ ਸਿੰਘ ਆ ਜੀ, ਸਬ ਇੱਕ ਨੂੰ ਦਿਵਿਆਂਗ ਵੈਲਫੇਅਰ ਸੁਸਾਇਟੀ ਤੋਂ ਆ ਜੀ।
ਇਹ ਆਪਣੇ ਲੁਧਿਆਣੇ ਤੋਂ ਨੇ ਜੀ, ਆਪਣੀ ਸੰਸਥਾ ਦੇ।
ਇਹ ਠੀਕ ਆ। ਤੇ ਤੁਹਾਡਾ ਭਾਜੀ ਕੀ ਨਾਮ ਆ?
ਇਹ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ। ਤੁਹਾਡਾ ਜਿਹੜਾ ਇਹ ਉਪਰਾਲਾ, ਇਹ ਸਾਰੇ ਸੱਜਣਾ ਦਾ ਉਪਰਾਲਾ ਬੜਾ ਵਧੀਆ ਵਧੀਆ ਲੱਗਿਆ ਸਾਨੂੰ, ਕਿਉਂਕਿ ਅਸੀਂ ਲੇਟ ਜ਼ਰੂਰ ਹੋ ਗਏ, ਕਿਉਂਕਿ ਕੱਲ੍ਹ ਦੀਆਂ ਨਿਊਜ਼ਾਂ ਸਾਡੀਆਂ ਚੱਲਦੀਆਂ ਨੇ ਚੈਨਲਾਂ 'ਤੇ, ਅਲੱਗ-ਅਲੱਗ ਚੈਨਲਾਂ 'ਤੇ। ਕਿਉਂਕਿ ਦੇਖੋ ਇਹ ਬਾਈ ਜੀ ਹੁਣ ਉਮਰ ਦੇ ਲਿਹਾਜ਼ ਨਾਲ ਪਚਵੰਜਾ ਸੱਠ ਸਾਲ ਦੀ ਉਮਰ ਹੈਗੀ ਆ। ਬਾਈ ਜੀ ਤੁਹਾਡੀ ਕਿੰਨੀ ਉਮਰ ਆ?
ਮੇਰੀ ਉਣਾਹਠ ਸਾਲ, ਉਣਹੱਤਰ ਜੀ।
ਉਣਹੱਤਰ ਸਾਲ ਦੀ ਉਮਰ ਆ। ਉਣਹੱਤਰ ਸਾਲ ਦੀ ਉਮਰ 'ਚ ਤੁਹਾਨੂੰ ਪਹਿਲੀ ਸਾਈਕਲ ਹੀ ਹੈ ਜਾਂ ਅੱਗੇ ਵੀ ਮਿਲੀ ਆ ਕੋਈ?
ਨਹੀਂ ਜੀ, ਪਹਿਲੀ ਵਾਰ।
ਇਹ ਪਹਿਲੀ ਸਾਈਕਲ ਹੀ ਆ। ਦੇਖੋ ਸਾਡੇ ਸਮਾਜ ਦਾ ਹੈ ਨਾ ਕਿੱਦਾਂ।
ਪਹਿਲਾਂ ਇਹਨਾਂ ਨੂੰ ਮੈਨੂੰ ਲੱਗਦਾ ਸੀ ਆਰ ਬਾਈ ਨੇ ਦਵਾਈ ਸੀ, ਕਿਹਨੇ ਦਿੱਤੀ ਸੀ?
ਪਹਿਲਾਂ ਲਈ ਹੋ ਨਹੀਂ ਕਦੇ? ਠੀਕ ਹੈ। ਇਹ ਸਾਡੇ ਖੰਨੇ ਬਹੁਮਾਜਰੇ ਤੋਂ ਸੀ ਆਰ ਕੰਗ ਜੀ ਨੇ, ਉਹਨਾਂ ਨੇ ਇਹਨਾਂ ਨੂੰ ਭੇਜਿਆ, ਇਹਨਾਂ ਉਹਨਾਂ ਨੇ ਭੇਜੇ ਸੀ ਇਹ ਸਾਡੇ ਕੋਲ ਵੀ ਇਹ ਜ਼ਰੂਰਤਮੰਦ ਨੇ, ਤਾਂ ਆਪਾਂ ਇਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਇਹਨਾਂ ਨੂੰ ਅੱਜ ਸਮਾਨ ਦੇ ਦਿੱਤਾ ਹੈਗਾ।
ਚਲੋ ਮੈਂ ਹਾਂ ਜਿਹੜੇ ਕੱਲ ਆਪਾਂ ਮਿਲੇ ਸੀ ਹਨਾ। ਹਾਂ ਬਿਲਕੁਲ ਬਿਲਕੁਲ ਬਾਈ ਜੀ, ਬਹੁਤ ਵੱਡਾ ਉਪਰਾਲਾ ਤੁਹਾਡਾ, ਕਿਉਂਕਿ ਤੁਸੀਂ ਜਿਹੜੇ ਇਹ ਉਪਰਾਲੇ ਕਰ ਰਹੇ ਹੋ, ਕਿਉਂਕਿ ਪਹਿਲਾਂ ਤਾਂ ਤੁਸੀਂ ਆਪ ਪੀੜਤ ਹੋ ਹਨਾ, ਇਸ ਚੀਜ਼ ਦਾ ਤੁਹਾਨੂੰ ਅਹਿਸਾਸ ਹੈਗਾ ਨਾ, ਅਹਿਸਾਸ ਆ ਵੀ ਤੁਹਾਡਾ ਜਿਹੜੇ ਬੰਦਾ ਪੀੜਤ ਹੁੰਦਾ ਨਾ, ਉਹਨੂੰ ਉਹਦੇ ਬਾਰੇ ਪਤਾ ਹੁੰਦਾ ਵੀ ਇਹ ਚੀਜ਼ ਨਾਲ ਅਸੀਂ ਪੀੜਤ ਹਾਂ, ਤੇ ਉਹ ਜਿਹੜੇ ਬੰਦੇ ਨੂੰ ਪਤਾ ਹੁੰਦਾ ਨਾ ਵੀ ਕਿਸੇ ਚੀਜ਼ ਦੇ ਬਾਰੇ ਹਨਾ, ਕਿਉਂਕਿ ਨੌਲੇਜ ਹੁੰਦੀ ਆ ਫਿਰ ਉਹ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਅਹਿਸਾਸ ਹੈਗਾ ਜੀ, ਪਤਾ ਹੁੰਦਾ ਜੀ। ਉਹ ਕਹਿੰਦੇ ਆ ਜੀ ਹੁਣ ਜਿੰਨੇ ਵੀ ਸਾਡੀ ਸੰਸਥਾ ਦੇ ਮੈਂਬਰ ਨੇ ਉਹ ਤਕਰੀਬਨ ਹੈਂਡੀਕੈਪਸ ਨੇ ਜੀ।
ਬਾਈ ਜੀ ਮੈਂ ਉਹੀ ਗੱਲ ਤਾਂ ਦੇਖਦਾ ਯਾਰ, ਤੁਸੀਂ ਆਪ ਹਨਾ ਐਡਾ ਵੱਡਾ ਉਪਰਾਲਾ, ਜਿਹੜੇ ਦੋ ਟੰਗਾਂ ਵਾਲੇ ਸਾਡੇ ਵਰਗੇ ਫਿਰਦੇ ਨੇ, ਅਸੀਂ ਇਸ ਉਪਰਾਲਿਆਂ ਨੂੰ ਸਾਡਾ ਲੋਕਾਂ ਤੱਕ ਪਹੁੰਚਾਉਣਾ ਸਾਡਾ ਜ਼ਿੰਮੇਵਾਰੀ ਬਣਦੀ ਹੈ ਨਾ, ਕਿਉਂਕਿ ਬਹੁਤ ਵੱਡਾ ਉਪਰਾਲਾ ਤੁਹਾਡਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹੋਰ ਕੋਈ ਲੋਕਾਂ ਨੂੰ ਇੱਥੋਂ ਮੈਸੇਜ ਜਿਹੜੇ ਮਤਲਬ ਆਮ ਪਬਲਿਕ ਆ ਜਿਹੜੇ ਪੀੜਤ ਆ?
ਆਮ ਪਬਲਿਕ ਨੂੰ ਦੇਖੋ ਜੀ ਤਾਂ ਇਹ ਮੈਸੇਜ ਆ ਵੀ ਜਿਹੜੇ ਤੁਹਾਡੇ ਆਲੇ ਦੁਆਲੇ ਪੀੜਤ ਨੇ ਜਾਂ ਧਰਤੀ ਤੇ ਰੁੜਦੇ ਨੇ, ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਾਧਨ ਨਹੀਂ ਹੈਗਾ, ਠੀਕ ਆ, ਉਹ ਸਿਰਫ ਇੰਨੀ ਕੇ ਸੇਵਾ ਕਰ ਲੈਣ ਵੀ ਉਹਨਾਂ ਨੂੰ ਸਾਡੇ ਤੱਕ ਪਹੁੰਚਾ ਦੇਣ।
ਹਾਂ
ਉਸ ਉਸ ਤੋਂ ਅੱਗੇ ਦਾ ਜੋ ਇਹਨਾਂ ਦਾ ਪ੍ਰੋਸੈਸ ਆ ਉਹ ਅਸੀਂ ਆਪਣੇ ਆਪ ਕਰਵਾ ਦਾਂਗੇ ਕੈਂਪ ਲਗਾ ਕੇ, ਬਸ ਇਹਨਾਂ ਨੂੰ ਸਾਡੇ ਤੱਕ ਪਹੁੰਚਾ ਦੇਣ।
ਠੀਕ ਆ
ਆਮ ਪਬਲਿਕ ਨੂੰ ਇਹ ਮੈਸੇਜ ਆ। ਬਾਕੀ ਇਹਨਾਂ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਤਾਂ ਅੱਜ ਦੇ ਰਹੇ ਆ, ਅਗਰ ਕੱਲ ਨੂੰ ਤੁਹਾਨੂੰ ਕੋਈ ਬੰਦਾ ਮਿਲਦਾ ਹੈ ਤਾਂ ਤੁਸੀਂ ਸਾਡੇ ਨਾਲ ਉਹਨੂੰ ਵੀ ਮਿਲਾਓ, ਸੰਪਰਕ ਕਰਾਓ, ਕਿਉਂਕਿ ਕਈ ਘਰਾਂ 'ਚ ਬੈਠੇ ਨੇ ਜੀ, ਉਹਨਾਂ ਨੂੰ ਨਹੀਂ ਪਤਾ ਲੱਗਦਾ।
ਠੀਕ ਆ, ਹਾਂ ਸੰਪਰਕ ਕਰਾਓ ਹਨਾ। ਨਹੀਂ ਉਹ ਵੀਰ ਜੀ ਦੇਖੋ ਇੱਧਰ ਰੁੜਦੇ ਨੇ, ਉਹਨਾਂ ਨੂੰ ਕੋਈ ਸਾਈਕਲ ਹੀ ਨਹੀਂ ਸਾਰੀ ਜ਼ਿੰਦਗੀ।
ਹਾਂਜੀ ਹਾਂਜੀ
ਬਾਈ ਜੀ ਉਹਨਾਂ ਦੀ ਉਣੱਤਰ ਸਾਲ ਦੀ ਉਮਰ ਆ, ਉਹ ਉਨੱਤੀ ਸਾਲ 'ਚ ਪਹਿਲੀ ਵਾਰ ਸਾਈਕਲ ਹੀ ਮਿਲੀ ਆ। ਯਾਰ ਸਾਡੀਆਂ ਸਰਕਾਰਾਂ ਜਾਂ ਸਾਡੇ ਹੋਰ ਸਿਸਟਮ ਨਾਲ ਕਿੱਥੇ ਲੋਕ ਜੁੜੇ ਹੋਏ ਨੇ ਨਾ, ਕਿਉਂਕਿ ਵੱਡੀਆਂ ਗੱਲਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਜੋ ਪਿੰਡ ਦੇਖੋ ਜਿਹੜੇ ਸ਼ਹਿਰਾਂ 'ਚ ਹੁੰਦੇ ਆ ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ ਹੈਗਾ।
ਹਾਂ ਸਮਾਜ ਸਰਕਾਰ ਦੀਆਂ ਨਾ ਸਮਾਜ ਸਰਕਾਰ,
ਹਾਂ, ਜਿਹੜੇ ਥੋੜ੍ਹੇ ਜਿਹੇ ਦੂਰ ਦਰਾਡੇ ਦੇ ਇਲਾਕੇ ਨੇ ਉੱਥੇ ਨਹੀਂ ਪਤਾ ਲੱਗਦਾ। ਤੇ ਇੱਕ ਇਹਨਾਂ ਨੂੰ ਘਰੋਂ ਆਉਣ ਜਾਣ 'ਚ ਬਹੁਤ ਦਿੱਕਤ ਆ ਜੀ, ਜੇ ਕੋਈ ਲੈ ਕੇ ਆਊਗਾ ਵਿਚਾਰੇ ਤਾਂ ਆਉਣਗੇ, ਨਹੀਂ ਫਿਰ ਇਹ ਘਰੇ ਬੈਠੇ ਆ।
ਬਿਲਕੁਲ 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 ਹੂੰ ਤਾਂ ਬਿਲਕੁਲ ਬਿਲਕੁਲ। ਨਹੀਂ ਤੁਹਾਡਾ ਬਾਈ ਜੀ ਬਹੁਤ ਵੱਡਾ ਉਪਰਾਲਾ, ਜਿਹੜੇ ਤੁਹਾਡੇ ਸਪਾਂਸਰ ਬਾਈ ਨੇ ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਕਿਉਂਕਿ ਇਹੋ ਜਿਹੀਆਂ ਸੰਸਥਾਵਾਂ ਨਾਲ ਇਹੋ ਜਿਹੇ ਬੰਦਿਆਂ ਨਾਲ ਅਟੈਚ ਹੋ ਕੇ ਹੀ ਪਤਾ ਲੱਗਦਾ ਸਮਾਜ 'ਚ ਕਿੱਥੇ ਵਿਚਰਨਾ ਹਨਾ।
ਹਾਂਜੀ ਹਾਂਜੀ ਕਿੱਥੇ ਵਿਚਰਨਾ ਜੀ। ਦੇਖੋ ਅਸੀਂ
ਮੈਂ ਡਾਕਟਰ ਸਾਹਿਬ ਦਾ ਵੀ ਇੱਥੇ ਧੰਨਵਾਦ ਕਰਦਾ, ਡਾਕਟਰ ਸ਼ਰਮਾ ਜੀ ਦਾ, ਰਵਿੰਦਰਪਾਲ ਸ਼ਰਮਾ ਜਿਹੜੇ ਪੈਲ ਤੋਂ ਨੇ, ਸਾਨੂੰ ਤਕਰੀਬਨ ਵੀ ਉਹਨਾਂ ਨੇ ਜਿੰਨੇ ਵੀ ਰਿਪੋਰਟਰ ਨੇ ਸਾਨੂੰ ਉਹਨਾਂ ਨੇ ਭੇਜਿਆ ਹਨਾ।
ਹਾਂਜੀ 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 ਹੁਣ ਐਦਾਂ ਹੈ ਜੀ, ਦੇਖੋ ਡਾਕਟਰ ਸ਼ਰਮਾ ਜੀ ਨੂੰ ਅਸੀਂ ਪੈਲ ਹਲਕੇ ਦੇ ਪ੍ਰਧਾਨ ਲਗਾਇਆ ਹੈਗਾ।
ਠੀਕ ਆ
ਪੈਲ ਹਲਕੇ ਦੇ ਜਿੰਨੇ ਵੀ ਪਿੰਡ ਆਉਂਦੇ ਆਲੇ ਦੁਆਲੇ ਰਾੜਾ ਸਾਹਿਬ ਤੱਕ, ਤੇ ਉਹਨਾਂ ਕੋਲ ਉਹ ਬੰਦੇ ਆਉਂਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਨੇ ਡਾਕਟਰ ਸਾਹਿਬ, ਤੇ ਅਸੀਂ ਉਹਨਾਂ ਨੂੰ ਸਮਾਨ ਰਜਿਸਟ੍ਰੇਸ਼ਨ ਕਰਕੇ ਸਮਾਨ ਮੁਹੱਈਆ ਕਰਵਾ ਦਿੰਦੇ।
ਹੂੰ ਮੈਂ ਇੱਥੇ ਤੁਹਾਨੂੰ ਹੋਰ ਵੀ ਦੱਸ ਦੇਣਾ, ਕੱਲ ਮੈਨੂੰ ਕੁਛ ਇਹ ਵੀ ਪਤਾ ਲੱਗਾ ਜਿਨ੍ਹਾਂ ਕੋਲ ਟੈਂਪੂ ਦਾ ਕਿਰਾਇਆ ਨਹੀਂ ਤੀ ਜਾਂ ਆਟੋ 'ਚ ਲੈ ਕੇ ਜਾਣਾ ਤੀ, ਉਹ ਡਾਕਟਰ ਸਾਹਿਬ ਨੇ ਸਾਡੇ ਸਾਹਮਣੇ ਉਹਨਾਂ ਨੂੰ ਕਿਰਾਇਆ ਤੱਕ ਦਿੱਤਾ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਯਾਰ ਵੱਡੀ ਗੱਲ ਬਣਦੀ ਹੈ ਨਾ ਪ੍ਰਾਪਤੀ।
ਜਦੋਂ ਨਾ ਇਹ ਬੰਦੇ ਰਜਿਸਟ੍ਰੇਸ਼ਨ ਕਰਾਉਣ ਆਏ ਸੀ ਤਾਂ ਆਪਣੇ ਰਾਜਪੁਰੇ ਤੋਂ ਆਏ ਸੀ ਬੰਦੇ, ਉਹਨਾਂ ਨੂੰ ਵੀ ਕਿਰਾਇਆ ਉਹਨਾਂ ਨੇ ਦਿੱਤਾ ਆਉਣ ਲਈ ਵੀ ਆ ਕੇ ਰਜਿਸਟ੍ਰੇਸ਼ਨ ਕਰਾਓ ਤੁਸੀਂ।
ਕਿਆ ਬਾਤ ਹੈ ਜੀ, ਕਿਆ।
ਸੋ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ, ਉਹ ਸਾਡੇ ਕੈਂਪਾਂ 'ਚ ਵੀ ਸਹਿਯੋਗ ਕਰਦੇ ਨੇ।
ਚਲੋ
ਠੀਕ ਹੈ ਜੀ। ਬਾਕੀ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਆਵਾਜ਼ ਪਹੁੰਚਾਓਗੇ।
ਵੀਰ ਜੀ ਅਸੀਂ ਤਾਂ ਤੁਹਾਨੂੰ ਦਿਲੋਂ ਸਲਾਮ ਆ, ਸਾਨੂੰ ਸਲੂਟ ਕਰਦੇ ਆ ਤੁਹਾਨੂੰ, ਤੁਸੀਂ ਇਹੋ ਜਿਹੇ ਪ੍ਰੋਗਰਾਮ ਕਰਦੇ ਹੋ, ਕਿਉਂਕਿ ਬਾਈ ਜੀ ਬੈਠੇ ਨੇ ਹੁਣ ਉਣੱਤਰ ਸਾਲ ਦੀ ਉਮਰ 'ਚ ਪਹਿਲੀ ਵਾਰ ਸਾਈਕਲ ਹੀ ਮਿਲੀ ਆ, ਯਾਰ ਕੀ ਇਹੋ ਜਿਹੇ ਸਮਾਜ ਤੇ ਜਾਣਾ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ। ਤੁਸੀਂ ਦੇਖ ਰਹੇ ਸੀ ਇਹ ਲੁਧਿਆਣੇ ਤੋਂ ਜਿਹੜਾ ਸਮਾਜ ਭਲਾਈ ਸੰਸਥਾ ਦਾ ਇੱਥੇ ਦਫ਼ਤਰ ਆ, ਉੱਥੋਂ ਦਿੱਤੇ ਗਈਆਂ ਨੇ ਸਾਈਕਲੀਆਂ 'ਚ।
ਧੰਨਵਾਦ ਬਾਈ ਜੀ। ਗੁਰਜੰਟ ਜੀ,
ਬਹੁਤ ਧੰਨਵਾਦ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹਦੇ ਬਾਰੇ ਦੱਸਿਓ ਕੀ ਇਹਦਾ ਪ੍ਰੋਗਰਾਮ ਸੀਗਾ?
ਅੱਜ ਇਹ ਪ੍ਰੋਗਰਾਮ ਇੱਥੇ ਲਾਇਆ ਲੁਧਿਆਣਾ ਡੀਐਸਐਸਓ ਆਫਿਸ 'ਚ।
ਓਕੇ ਜੀ।
ਇੱਥੇ ਦਿਵਿਆਂਗ ਭਰਾ ਭੈਣਾਂ ਨੂੰ ਅਸੀਂ ਸਮਾਨ ਵੰਡਿਆ, ਜਿਸ 'ਚ ਵੀਲ ਚੇਅਰ, ਟਰਾਈਸਾਈਕਲ, ਬੈਟਰੀ। ਹੁਡਕੋ ਇੱਕ ਸਰਕਾਰੀ ਸੰਸਥਾ ਹੈਗੀ ਹੈ, ਉਹਨਾਂ ਦੇ ਸੀ ਐਸ ਆਰ ਪ੍ਰੋਗਰਾਮ ਦੇ ਅੰਦਰ ਇਹ ਐਲਿਮਕੋ, ਅਸੀਂ ਸਾਡੀ ਕੰਪਨੀ ਐਲਿਮਕੋ ਹੈ, ਸਾਡੀ ਵੀ ਗੌਰਮੈਂਟ ਕੰਪਨੀ ਹੈ, ਅਸੀਂ ਆਪਣੇ ਸੈਂਟਰ 'ਚ ਬਣਾਇਆ ਸਾਰਾ ਸਮਾਨ ਇਹ ਤੇ ਹੁਡਕੋ ਨੇ ਸਾਨੂੰ ਇਹਦਾ ਸਾਰਾ ਫੰਡਿੰਗ ਕੀਤੀ, ਇਹ ਸਮਾਨ ਵੰਡਿਆ।
ਹਾਂਜੀ, ਓਕੇ ਜੀ,
ਇਹ ਲਗਭਗ ਅਸੀਂ ਪੰਜਾਹ ਲੱਖ ਦੀ ਕੀਮਤ ਦਾ ਕੱਲ੍ਹ ਖੰਨੇ ਤੇ ਅੱਜ ਲੁਧਿਆਣੇ ਸਮਾਨ ਵੰਡਿਆ।
ਠੀਕ ਹੈ ਜੀ,
ਇਸ 'ਚ ਅਸੀਂ ਇੱਕ ਸੌ ਬਹੱਤਰ ਜਣਿਆਂ ਨੂੰ ਕੁੱਲ ਸਮਾਨ ਦਿੱਤਾ ਹੈ।
ਠੀਕ ਆ। ਤੇ ਹੋਰ ਆਮ ਜਿਹੜੇ ਬੈਠੀ ਆ ਪਬਲਿਕ, ਉਹਨਾਂ ਨੂੰ ਕੀ ਮੈਸੇਜ ਆ ਪੂਰੇ ਪੰਜਾਬ ਨੂੰ?
ਪੰਜਾਬ ਪਬਲਿਕ ਦਿਵਿਆਂਗ ਭਰਾ ਭੈਣਾਂ ਨੂੰ ਮੇਰਾ ਮੈਸੇਜ ਇਹੀ ਹੈ ਵੀ ਜਿਨ੍ਹਾਂ ਨੂੰ ਵੀ ਜਿਹੜੇ ਸਮਾਨ ਦੀ ਲੋੜ ਹੈਗੀ ਹੈ, ਤੁਸੀਂ ਆਪਣੇ ਡਿਸਟ੍ਰਿਕਟ ਦੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਜਾਂ ਉਹਨਾਂ ਦੇ ਜਾ ਕੇ ਰਜਿਸਟਰ ਕਰਾ ਦਿਓ, ਆਪਣਾ ਫੋਨ ਨੰਬਰ ਰੱਖ ਦਿਓ, ਉੱਥੇ ਡਿਟੇਲ ਦੇ ਦਿਓ, ਆਪਣੇ U D I D card ਤਿਆਰ ਕਰਵਾ ਲਓ ਤੇ ਜਦੋਂ district district social security officer ਸਾਨੂੰ ਕੈਂਪ ਲਾਉਣ ਲਈ ਕਹਿਣਗੇ, ਅਸੀਂ ਉੱਥੇ ਕੈਂਪ ਲਾਵਾਂਗੇ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਦੁਬਾਰਾ ਕੈਂਪ ਲਾ ਕੇ ਉੱਥੇ ਸਮਾਨ ਵੰਡ ਦਾਂਗੇ। ਕਿਸੇ ਨੂੰ ਵੀ ਇਹ ਚੀਜ਼ ਦੀ ਮਤਲਬ ਸਮਝਣ ਦੀ ਲੋੜ ਨਹੀਂ ਹੈਗੀ ਵੀ ਉਹ ਵਾਂਝੇ ਰਹਿ ਗਏ ਕਿਸੇ ਚੀਜ਼ ਤੋਂ। ਹਰ ਸਾਲ ਹਰ ਜ਼ਿਲ੍ਹੇ 'ਚ ਕੈਂਪ ਲੱਗਣਗੇ ਤੇ ਸਾਰਿਆਂ ਨੂੰ ਸਮਾਨ ਮਿਲੇਗਾ।
ਇੱਕ ਇੱਥੇ ਕਈ ਵਾਰ ਨਾਰਾਜ਼ ਹੋ ਜਾਂਦੇ ਨੇ, ਕਹਿੰਦੇ ਮੈਨੂੰ ਇਹ ਰਿਕਸ਼ਾ ਕਿਉਂ ਦਿੱਤਾ, ਮੈਨੂੰ ਉਹ ਰਿਕਸ਼ਾ ਦੇਣਾ ਚਾਹੀਦਾ। ਇਹਦਾ ਕੀ ਪ੍ਰੋਸੀਜਰ ਹੁੰਦਾ?
ਦੇਖੋ ਸਰ, ਜਿਹੜਾ ਹੱਥ ਵਾਲਾ ਰਿਕਸ਼ਾ ਹੈ ਔਰ ਬੈਟਰੀ ਵਾਲਾ ਰਿਕਸ਼ਾ ਹੈ, ਇਹ ਇਹ 'ਚ ਹੀ ਜ਼ਿਆਦਾ ਕਨਫਿਊਜ਼ਨ ਹੁੰਦੀ ਹੈ। ਇਹ 'ਚ ਸਰਕਾਰ ਨੇ ਕੁਝ ਨਿਯਮ ਬਣਾਏ ਆ। ਸਰਕਾਰ ਜਿਹੜੀ ਡਾਕਟਰਾਂ ਦੀ ਟੀਮ ਬਹਿੰਦੀ I S ਅਫਸਰਾਂ ਦੀ, ਉਹਨਾਂ ਨੇ ਕੁਝ ਇਹ 'ਚ ਨਿਯਮ ਬਣਾਏ ਆ ਵੀ ਅੱਸੀ ਪਰਸੈਂਟ ਤੋਂ ਜਿਨ੍ਹਾਂ ਦੀ ਜ਼ਿਆਦਾ ਔਰਥੋ ਦੀ ਡਿਸੇਬਿਲਟੀ ਹੈ, ਉਹਨਾਂ ਨੂੰ ਅੱਸੀ ਅੱਸੀ ਤੋਂ ਜ਼ਿਆਦਾ ਉਹਨਾਂ ਨੂੰ ਬੈਟਰੀ ਵਾਲੀ ਸਾਈਕਲ ਐਲੀਜੀਬਲ ਆ ਉਹ ਲੈਣ ਲਈ।
ਠੀਕ ਆ, ਹਾਂਜੀ, ਠੀਕ ਆ, ਠੀਕ ਆ,
ਬੈਟਰੀ ਵਾਲਾ ਸਾਈਕਲ ਕਿਉਂਕਿ ਇੱਕ ਚੱਲਦਾ ਫਿਰਦਾ ਵਹੀਕਲ ਹੈ, ਤਾਂ ਉਹਦੇ ਲਈ ਜਿਵੇਂ ਅਸੀਂ ਲਾਇਸੈਂਸ ਬਣਾਉਣ ਜਾਂਦੇ ਹਾਂ, ਟੈਸਟ ਹੁੰਦਾ ਸਾਡਾ, ਉਹਦੇ ਲਈ ਅੱਸੀ ਪਰਸੈਂਟ ਦਾ ਸਰਟੀਫਿਕੇਟ ਬਣ ਗਿਆ, ਉਹ ਠੀਕ ਹੈ।
ਹਾਂਜੀ, ਬਿਲਕੁਲ
ਉਸ ਤੋਂ ਬਾਅਦ ਜਿਹੜੇ ਸਾਡੀ ਟੀਮ ਆਉਂਦੀ ਹੈ ਅਸੈਸਮੈਂਟ ਵੇਲੇ, ਉਹ ਵੀ ਚੈੱਕ ਕਰਦੀ ਹੈ ਵੀ ਬੰਦੇ ਦੇ ਅੱਖਾਂ ਸਹੀ ਆ, ਦਿਮਾਗੀ ਸੰਤੁਲਨ ਠੀਕ ਹੈ, ਕੰਨ ਸਹੀ ਸੁਣਦੇ ਆ, ਹੱਥ ਸਹੀ ਕੰਮ ਕਰਦੇ, ਕਿਉਂਕਿ ਉਹਨੇ ਇੱਕ ਵਹੀਕਲ ਚਲਾਉਣਾ, ਇਹ ਚੀਜ਼ਾਂ ਸਾਰੀ ਚੈੱਕ ਕਰਨੀ ਪੈਂਦੀਆਂ।
ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਕਿਉਂਕਿ ਕਈ ਵਾਰ ਇੱਕ ਬੰਦਾ ਨਾਰਾਜ਼ ਹੋ ਜਾਂਦਾ, ਉਹਨਾਂ ਸੌ ਤੇ ਬੰਦਾ ਭਾਰੂ ਪੈ ਜਾਂਦਾ।
ਹਾਂ,
ਕਿਉਂਕਿ ਕੱਲ ਮੈਂ ਖੰਨੇ ਵੀ ਦੇਖਿਆ, ਬੜਾ ਮਨ ਦੁਖੀ ਹੋਇਆ ਨਾ, ਕਿਉਂਕਿ ਇਸ ਬਾਰੇ ਹੀ ਮੈਂ ਤੁਹਾਡੇ ਨਾਲ ਪੁੱਛਿਆ ਤੇ ਕਿਉਂਕਿ ਇਹ ਜ਼ਰੂਰੀ ਹੈ ਨਾ, ਜੇ ਅੱਜ ਇਹ ਬਾਈ ਜੀ ਉਹਨਾਂ ਨੂੰ ਇਹਦੀ ਲੋੜ ਆ ਤਾਂ ਇਹ ਮਿਲ ਗਿਆ, ਜੇ ਅੱਜ ਇਹ ਬੈ- ਬੈਟਰੀ ਵਾਲਾ ਕਹਿਣ ਤਾਂ ਬੈਟਰੀ ਵਾਲੇ ਦੇ ਲਈ ਤਾਂ ਪ੍ਰੋਸੀਜਰ ਨੇ ਨਾ।
ਹਾਂਜੀ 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 ਬੈਟਰੀ ਵਾਲੇ ਲਈ ਉਹੀ ਤੁਹਾਨੂੰ ਦੱਸਿਆ, ਅੱਸੀ ਪਰਸੈਂਟ ਦੀ ਹਲੇ ਇੱਕ ਬੈਰੀਅਰ ਸਰਕਾਰ ਨੇ ਲਾਇਆ ਹੋਇਆ। ਉਹ ਵੀ ਇਸ ਕਰਕੇ ਲਾਇਆ ਹੋਇਆ ਵੀ ਕਿਉਂਕਿ ਹਲੇ ਫੰਡ ਘੱਟ ਹੈ। ਇਹ ਸਾਈਕਲ ਜਿਹੜੀ ਬਿਨਾਂ ਬੈਟਰੀ ਵਾਲੀ ਹੈ ਦਸ ਹਜ਼ਾਰ ਦੀ ਪੈਂਦੀ ਹੈ, ਜਿਹੜੀ ਬੈਟਰੀ ਵਾਲੀ ਹੈ ਉਹ ਉਣੰਜਾ ਹਜ਼ਾਰ ਦੀ ਪੈਂਦੀ ਹੈ।
ਓਕੇ, ਠੀਕ ਆ ਜੀ। ਉਣੰਜਾ ਹਜ਼ਾਰ ਦੀ ਇੱਕ ਪੈਂਦੀ ਹੈ
ਹਾਂਜੀ, ਇੱਕ ਪੈਂਦੀ ਹੈ। ਇਹ ਥੋੜੇ ਹਲੇ ਫੰਡ ਵੀ ਘੱਟ ਹੈ, ਤਾਂ ਕਰਕੇ ਇਹ ਹੌਲੀ ਹੌਲੀ ਇਹ ਲਿਮਿਟ ਘਟਾਵਾਂਗੇ।
ਤੇ ਹਾਂ,
ਅਸੀਂ ਵੀ ਅੱਗੇ ਰੱਖਿਆ ਹੋਇਆ ਵੀ ਇਹ ਅੱਸੀ ਨੂੰ ਸੱਠ ਤੇ ਲਿਆਂਦਾ ਜਾਵੇ, ਤਾਂ ਕਿ ਅਸੀਂ ਹੋਰ ਬੰਦਿਆਂ ਨੂੰ ਬੈਟਰੀ ਵਾਲੀ ਸਾਈਕਲ ਦੇ ਸਕੀਏ।
ਠੀਕ ਆ, ਠੀਕ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇਹ ਵੱਡੇ ਉਪਰਾਲੇ ਕਰ ਰਹੇ ਹੋ।
ਧੰਨਵਾਦ।
ਉਹ ਤੁਹਾਡੇ ਸਪਾਂਸਰ ਆ ਬਾਈ ਦੇ, ਬਾਈ ਜੀ ਉਹਨਾਂ ਨੂੰ ਵੀ ਸਲਾਮ ਆ।